ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਨਵੇਂ ਵਲੌਗ 'ਚ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਵੀ ਸਾਰੇ ਵਧੀਆ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਸਟਾਰਟ ਕਰਦੇ ਆਪਾਂ ਅੱਜ ਦਾ ਨਵਾਂ ਵਲੌਗ। ਤਾਂ ਦੇਖੋ ਜੀ, ਸਾਡੀ ਗੁੜੀਆ ਰਾਣੀ ਤਿਆਰ ਹੋ ਗਈ ਆ। ਵਾਇੰਸ਼ ਨੂੰ ਜ਼ੁਕਾਮ ਖਾਂਸੀ ਹੋ ਗਿਆ, ਬੁਖਾਰ ਵੀ ਸੀਗਾ ਉਹਨੂੰ ਰਾਤ ਨੂੰ, ਸੋ ਉਹਨੂੰ ਫਿਰ ਅੱਜ ਨਹੀਂ ਭੇਜਦੇ। ਮੈਂ ਸੋਚਿਆ ਸੀ ਚਲ ਦਵਾਈ ਵਗੈਰਾ ਦਵਾਂਗੇ, ਕੱਲ ਤੱਕ ਠੀਕ ਹੋ ਜਾਊਗਾ।
ਉੱਠਦਾ ਹੋਇਆ।
ਉਹ ਉੱਠਿਆ, ਉੱਠ ਤਾਂ ਵੇਖ ਲਓ, ਉਸੇ ਟਾਈਮ ਉੱਠ ਗਿਆ ਵਾ, ਪਰ ਕੀ ਹੈ ਬੁਖਾਰ ਵਗੈਰਾ। ਮੈਂ ਕਿਹਾ ਜੇ ਭੇਜਤਾ ਉੱਥੇ ਜ਼ਿਆਦਾ ਹੋ ਗਿਆ ਫਿਰ ਔਖਾ ਹੋ ਜਾਊਗਾ। ਕੱਲ ਤੱਕ ਠੀਕ ਹੋ, ਕੱਲ ਨੂੰ ਸੰਡੇ ਆ, ਚਲ ਠੀਕ ਹੋ ਜਾਊਗਾ, ਫਿਰ ਮੰਡੇ ਨੂੰ ਭੇਜ ਦਾਂਗੇ। ਹਮ, ਪਾਪਾ ਜੀ ਰੈਡੀ ਹੈ?
ਇੱਧਰ ਅੱਗ ਬੁੱਝ ਗਈ ਹੈ ਮੇਰੀ।
ਦੇਖੋ ਜੀ, ਸਾਡੇ ਗੁਲਾਬ ਦਾ ਫੁੱਲ ਪੱਕਣ ਲੱਗ ਗਿਆ। ਚਲੋ ਚਲੋ, ਭੱਜੋ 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 ਭੱਜੋ, ਵੈਨ ਆ ਗਈ ਮੈਨੂੰ ਲੱਗਦਾ। ਲਓ ਜੀ, ਮੈਂ ਰੂ ਨੂੰ ਚੜਾਇਆ ਵਾਂ ਵੈਨ ਤੇ, ਫਿਰ ਕਰਦੇ ਆਪਾਂ ਕੰਮ, ਕਿਉਂਕਿ ਜਦ ਤੱਕ ਬੱਚੇ ਨਹੀਂ ਚੱਕ ਜਾਂਦੇ ਉਦ ਤੱਕ ਕੰਮ ਨਹੀਂ ਨਿਬੜਦਾ ਕੋਈ ਵੀ। ਆ ਗਏ, ਆ ਗਏ।
ਬਸ ਸਹੀ ਹੈ।
ਵੀ ਬੰਕੂ ਭਈਆ, क्या चल रहा है?
चाय बना रहे हैं आपके लिए, दूध में पत्ती डाल के।
ਇੰਨੇ ਗੁੱਸੇ ਵਾਲੀ ਗੱਲ?
ਫਿਰ ਕਰਾਰੀ ਕਰਾਰੀ ਬਣੂਗੀ ਨਾ ਤਾਂ।
ਆ।
ਫਿਰ ਜੇ ਪ- ਪਿਆਰ ਨਾਲ ਬਣਾਉਂਗੀ ਤਾਂ ਫਿਰ ਮਿੱਠੀ ਮਿੱਠੀ ਜਿਹੀ ਬਣੂਗੀ, ਐ ਫਿਰ ਕਰਾਰੀ ਬਣੂਗੀ।
ਅੱਛਾ।
ਹਾਂ, ਅਸਰ ਜ਼ਿਆਦਾ ਕਰੂਗੀ, ਦੁਕਾਨ ਤੇ ਕੰਮ ਕਰੂੰਗੀ ਨਾ ਭੱਜ ਭੱਜ ਕੇ।
ਕਰਨਾ ਹੀ ਪੈਣਾ ਉਹ ਤਾਂ, ਨਾ ਵੀ ਕਹੋਗੇ ਤਾਂ ਵੀ ਕਰਨਾ ਹੀ ਪੈਣਾ ਕੰਮ ਤਾਂ।
ਹੂੰ ਹੂੰ ਹੂੰ।
ਕੰਮ ਤਾਂ ਬੰਦੇ ਦਾ ਕਰਮ ਆ। ਹੈਂ?
ਨਾ ਬਈ, ਲੋਕ ਕਹਿੰਦੇ ਤੂੰ ਵਿਹਲੀ ਰਹਿੰਦੀ ਆਂ।
ਕਹਿ ਹੀ ਜਾਂਦੇ।
ਪੁੱਛਣ ਵਾਲਾ ਮੇਰਾ ਕੰਮ ਕਰਦਾ, ਤੁਸੀਂ ਕਰਕੇ ਜਾਂਦੇ ਹੋ?
ਆਉਂਦੇ ਹੁੰਦੇ ਆ ਕੰਮ ਕਰਨ ਨੂੰ, ਆਉਂਦੇ ਹੁੰਦੇ ਆ, ਰਾਤ ਨੂੰ ਕਰ ਜਾਂਦੇ।
ਹੂੰ। ਪੁੱਛਣ ਵਾਲਾ ਕਹਿੰਦੇ ਨੇ ਇੱਕ ਬੁੜੀ ਬੁੜੀ ਦੀ ਦੁਸ਼ਮਣ ਹੁੰਦੀ ਹੈ। ਇੱਕ ਇਸ ਬੰਦੇ ਨੇ ਆ ਕੇ ਕਿਹਾ ਵੀ ਤੂੰ ਲੇਜ਼ੀ ਆ ਜਾਂ ਤੂੰ ਹਨਾ।
ਆਹੀ ਆਹੀ ਤਾਂ ਆਪਣੇ ਪੰਜਾਬੀਆਂ ਦੀ ਖਾਸੀਅਤ ਹੁੰਦੀ ਆ, ਲੱਤਾਂ ਖਿੱਚਣੀਆਂ।
ਹਾਂ, ਹਿੰਦੀ ਹਿੰਦੀ ਵਲੌਗਸ 'ਚ ਆਪਾਂ ਵੇਖਦੇ ਆਂ, ਵੇਖ ਲਾ, ਕਦੇ ਮੈਂ ਥੱਲੇ ਕਮੈਂਟ ਐਵੇਂ ਦਾ ਨਹੀਂ ਦੇਖਿਆ ਵੀ ਵਧੀਆ ਹੀ ਹੁੰਦੇ ਆ। ਪੰਜਾਬੀ ਪੰਜਾਬੀਆਂ ਦੇ ਲੱਤਾਂ ਖਿੱਚਣੋਂ ਨਹੀਂ ਜਾਂਦੇ।
ਇਹ ਤਾਂ ਫਿਰ ਆਦਤ ਹੀ ਬਣੀ ਆ।
ਠੀਕ ਆ, ਜੇ ਕੋਈ ਕੁਛ ਕਰਦਾ ਨਾ, ਉਹਦੇ ਲੱਤਾਂ ਫੜ ਕੇ ਖਿੱਚਣਗੇ ਵੀ ਤੂੰ ਸ- ਅਸੀਂ ਨਹੀਂ ਕਰਦੇ, ਤੂੰ ਕਿਉਂ ਕਰਦਾ ਬਈ?
ਹੂੰ।
ਹੂੰ, ਪੁੱਛਣ ਵਾਲਾ ਹੋਵੇ ਤੁਹਾਡੇ ਘਰੇ ਤੁਸੀਂ ਕੰਮ ਕਰਦੇ ਨਾ, ਇਦਾਂ ਮੇਰੇ ਘਰੇ ਮੈਂ ਕੰਮ ਕਰਦੀ। ਬਟ ਕੋਈ ਨਹੀਂ, ਕੈਰੀ ਔਨ।
ਗਿਆਨ ਗਿਆਨ ਵੰਡਣਾ ਲੋਕਾਂ ਨੇ ਜ਼ਰੂਰੀ ਹੁੰਦਾ, ਕਈਆਂ ਕੋਲੇ ਬਾਹਲਾ ਗਿਆਨ ਹੁੰਦਾ ਨਾ।
ਹਾਂ, ਕਈ ਵਿਚਾਰੇ ਐਵੇਂ ਕਹੀਏ ਵਾਧੂ ਆ ਵੀ ਉਹ ਜਿਹੜੀਆਂ ਕਹਿੰਦੇ ਹੁੰਦੇ ਮੇਰੇ ਵਰਗੀਆਂ ਨਾ, ਉਹਨਾਂ ਨੂੰ ਪਤਾ ਵੀ ਅਸੀਂ ਵੀ ਇੱਦਾਂ ਹੀ ਰਹਿੰਦੀਆਂ ਵਾ।
ਹਾਂ। ਉਹ ਜਿਹੜਾ ਵਿਹਲੇ ਆ ਨਾ, ਵਿਹਲੇ ਵਿਹਲੇ ਲੋਕਾਂ ਦਾ ਕੰਮ ਹੁੰਦਾ ਗਿਆਨ ਵੰਡਣਾ।
ਹਾਂ,
ਆਪ ਘਰੇ ਡੱਕਾ ਨਾ ਤੋੜਦੇ ਹੁਣ ਭਾਵੇਂ।
ਆਹੋ, ਸਹੀ ਗੱਲ ਆ।
ਹੈਂ।
ਆਖਾਂ ਮੋੜਦੇ ਨਹੀਂ ਤੇ ਡੱਕਾ ਤੋੜਦੇ ਨਹੀਂ।
ਡੱਕਾ ਤੋੜਦੇ ਨਹੀਂ। ਜਿਹੜੇ ਕੰਮ 'ਚ ਰੁੱਝੇ ਰਹਿੰਦੇ ਆ, ਉਹ ਵੈਸੇ ਕਿਸੇ ਨੂੰ ਕੁਛ ਨਹੀਂ ਕਹਿੰਦੇ।
ਹਾਂ, ਵੀ ਪਰਿਵਾਰ ਆ, ਦੋ ਬੱਚੇ ਆ, ਕੰਮ ਕਰਦੇ ਆ ਤਾਂ ਹੀ ਫੈਮਿਲੀ ਸੰਭਲਦੀ ਆ। ਵਿਹਲੇ ਬੈਠੇ ਤਾਂ ਕੁਝ ਵੀ ਨਹੀਂ ਮਿਲਦਾ। ਹਾਂਜੀ ਵਾਈ ਸਿੰਘ ਜੀ, ਕਿਵੇਂ ਗੱਡੀ ਤੋਂ ਬਿਨਾਂ ਰੋਟੀ ਨੀ ਲੰਘਦੀ ਹੈ? ਉਹ ਧੁੱਪੇ ਬਹਿ ਜਾਓ, ਬੁਖਾਰ ਵਾ।
ਹੂੰ ਸਾਡੇ ਵੰਸ਼ ਨੂੰ ਠੰਡ ਲੱਗ ਗਈ, ਖੰਘ, ਜ਼ੁਕਾਮ, ਬੁਖਾਰ। ਕੱਲ੍ਹ ਦੀ ਵੀ ਛੁੱਟੀ ਹੋ ਗਈ, ਅੱਜ ਦੀ ਵੀ ਛੁੱਟੀ ਹੋ ਗਈ ਸਾਡੀ। ਹੁਣ ਵੇਲਾ ਮੈਂ ਕਹਿੰਦੀ ਧੁੱਪੇ ਬਹਿ ਜਾਓ ਤਾਂ ਇੰਨੀ ਠੰਡੀ ਠੰਡੀ ਹਵਾ ਚੱਲਣ ਡਈ ਆ, ਧੁੱਪੇ ਨਹੀਂ ਬਹਿੰਦਾ, ਕਹਿੰਦਾ ਇੱਥੇ ਬੈਠੂਗਾ। ਅੱਜ ਧੁੱਪੇ ਚੱਲੀਏ? ਆ ਜਾਓ। ਬੋਲਣਾ ਨਹੀਂ ਕੁਛ? ਹੈਂ?
ਦਾਦੀ ਦੇ ਤੇ ਕੱਪੜੇ ਰੱਖਿਆ।
ਹਾਂ, ਫਿਰ ਕੀ ਆ? ਇਹ ਤਾਂ ਦੇਖੋ ਕਿੰਨੀ ਹਵਾ ਚੱਲਣ ਡਈ ਆ। ਹੂੰ ਦੇਖੋ ਠੰਡੀ ਠੰਡੀ ਹਵਾ ਚੱਲਦੀ ਆ, ਧੁੱਪ ਤੇ ਫੀਲ ਹੀ ਨਹੀਂ ਹੋ ਰਹੀ ਵੀ ਧੁੱਪ ਹੈਗੀ ਆ। ਹੂੰ ਠੰਡ ਲੱਗਦੀ ਕਿ ਨਹੀਂ ਲੱਗਦੀ ਆ? ਲਓ ਜੀ, ਮੈਂ ਬਣਾਉਣ ਲੱਗੀ ਆ ਬੇਸਨ ਚਿਲਾ, ਬੇਸਨ ਚਿਲਾ जिसमें हम डालेंगे प्याज ਤੇ ਟਮਾਟਰ और शिमला मिर्च ਵਗੈਰਾ। ਉਹ ਤਾਂ ਸ਼ਿਮਲਾ ਮਿਰਚ ਵਗੈਰਾ ਉਹ ਤਾਂ ਹੈ ਨਹੀਂ ਗਿਆ, ਸੋ ਪਿਆਜ਼ ਟਮਾਟਰ ਦਾ ਕੰਮ ਚਲਾ ਲੈਂਦੇ ਆਪਾਂ। ਮੈਂ ਤਾਂ ਮੰਮਾ ਹੀ ਆ, ਵੰਸ਼ ਨੇ ਖਾਣਾ ਨਹੀਂਗਾ। ਲਓ ਜੀ, ਲਓ ਜੀ, ਬੈਟਰ ਆਪਾਂ ਰੈਡੀ ਕਰ ਲਿਆ ਆ। ਹੁਣ ਆਪਾਂ ਬਣਾਉਂਦੇ ਆ ਚਿੱਲੇ। ਘਿਓ ਮੈਂ ਗਰਮ ਰੱਖ ਦਿੱਤਾ ਆ। ਕਿਵੇਂ ਵੇਖੋ, ਗਲਾਸ ਰੱਖ ਕੇ ਬੈਠਾ, ਗਲਾਸਾਂ ਨਾਲ ਟਾਵਰ ਬਣਾਉਣ ਡਿਆ ਵਾ।
ਤੇ ਨਾ ਟੁੱਟਦਾ।
ਟੁੱਟ ਜਾਂਦਾ ਫਿਰ, ਉਹ ਹਵਾ ਨਾਲ ਡਿੱਗ ਜਾਂਦੇ ਆ ਗਲਾਸ। ਹਾਂ, ਇੱਕ ਚਿੱਲਾ ਬਣ ਗਿਆ, ਦੂਸਰਾ ਬਣ ਰਿਹਾ। ਇਹ ਦੋਨੇ ਜਾਣਗੇ। ਪਹਿਲਾਂ ਸਾਡੀ ਮੰਮਾ ਦੇ। ਮੰਮਾ ਆ ਜਾਓ ਬਈ, ਤੁਹਾਡੇ ਲਈ ਚਿੱਲੇ ਬਣ ਗਏ ਆ, ਤੁਸੀਂ ਖਾਓ, ਫਿਰ ਮੈਂ ਬਣਾਉਣੀ ਆ। ਆ ਜਾਓ। ਪਲੇਟ ਪਲੇਟਾਂ ਲੈ ਕੇ
ਲਿਆਓ ਜੀ, ਲਿਆਓ ਜੀ।
ਆ ਲਓ, ਆ ਆ ਫੜੋ, ਖਾਓ ਤੁਸੀਂ, ਫਿਰ ਮੈਂ ਦੂਸਰਾ ਆਉਂਦਾ।
ਨਹੀਂ, ਮੈਂ ਕਿਹਾ ਤੂੰ ਕਹਿਣਾ ਅਜੇ ਮੈਂ ਤਵਾ ਹੀ ਰੱਖਿਆ ਸੀ।
ਸੌਸ ਲੈ ਲਿਓ। ਹੂੰ ਸਹੀ ਗੱਲ ਹੈ, ਤਵਾ ਹੀ ਰੱਖੇ। ਨਹੀਂ ਨਹੀਂ, ਬਸ ਇੱਕ ਬਣ ਗਿਆ, ਉਹ ਖਾ ਖਾਓ, ਦੂਜਾ ਆਉਂਦਾ ਫਿਰ ਗਰਮਾ ਗਰਮ।
ਬੰਸ਼ੂ ਚੀਜ਼ੀ ਖਾਈਏ,
ਇਹ ਨਾ ਠੰਡੇ ਨਹੀਂ ਸਵਾਦ ਲੱਗਦੇ। ਸੌਸ ਲੈ ਲਿਓ।
ਬੰਸ਼ੂ ਚੀਜ਼ੀ ਖਾਈਏ।
ਉਹਨੂੰ ਕੀ ਤਾਂ ਖਾਂਦਾ ਕਿ ਨਹੀਂ, ਰੋਟੀ ਖਾ ਕੇ ਹਟਿਆ ਮੰਮੀ। ਡੇਲੀ ਆ, ਮਰਜ਼ੀ ਦਾ ਮਾਲਕ ਆ। ਜੀ ਹੁਣ ਖਾਣ ਲੱਗਿਆ ਜੀ ਮੈਂ ਮੈਂ ਚਿੱਲਾ ਥੋੜਾ ਜਿਹਾ ਜ਼ਿਆਦਾ ਵੱਡਾ ਪਾ ਲਿਆ, ਲਾਲਚ ਕਰ ਲਿਆ, ਮੈਂ ਕਿਹਾ ਛੇਤੀ ਬਣ ਜਾਊਗਾ। ਜਰਾ ਥੱਲਣ ਲੱਗੀ ਤੇ ਪੀਸਿਸ ਪੀਸਿਸ ਹੋ ਗਏ ਭਾਈ, ਟੋਟੇ ਹੀ ਹੋ ਗਏ ਵਿਚਾਰੇ ਦੇ। ਚਲੋ ਕੋਈ ਨਹੀਂ, ਢਿੱਡ 'ਚ ਹੀ ਜਾਣਾ। ਹਾਂਜੀ, ਦੇਖੋ ਮੇਰਾ ਨੰਨਾ ਮੁੰਨਾ। ਹਾਂਜੀ ਦੱਸੋ।
ਮੈਂ ਖਾ ਲਾਂ ਚੀਲਾ ਖਾਣਾ ਆ ਪਰੌਠਾ, ਰੋਟੀ ਖਾ ਬਣਾਈ ਆ, ਖਾਣੀ ਆ ਵੇਸਣ ਦੀ। ਤੇ ਵੇਖੋ ਸਾਡੀ ਪ੍ਰੀਤੋ ਆਈ ਸਕੂਲੋਂ, ਅੱਗੇ ਕਹਿੰਦੀ ਹੁੰਦੀ ਠੰਡ ਨਹੀਂ ਲੱਗਦੀ, ਮੰਮਾ ਠੰਡ ਹੈ ਨਹੀਂ। ਅੱਜ ਵੇ ਦਿਖਾਈ, ਯੂਨੀਫਾਰਮ ਵੀ ਨਹੀਂ ਲਾਈ, ਦਿਖਾਈ ਯੂਨੀਫਾਰਮ ਵੀ ਨੀ ਲਾਈ, ਆਉਂਦੀ ਤੇ ਕੰਬਲ ਲਪੇਟ ਕੇ ਬਹਿ ਗਈ।
ਨਹੀਂ, ਟੋਪੀ ਲਾ ਕੇ ਸੈੱਟ। ਕੱਲ ਮੈਂ ਕਿਹਾ ਟੋਪੀ ਪਾ ਲਾ, ਕਹਿੰਦੀ ਮੈਂ ਨਹੀਂ ਪਾਉਣੀ।
ਹਾਂਜੀ ਹਾਂ, ਵੈਨ ਚ ਲੱਗੀ ਹੋਣੀ ਠੰਡ। ਇੱਧਰ ਅਸੀਂ ਚੀਰ ਰਹੇ ਹਾਂ ਜੀ ਗਾਜਰਾਂ, ਮੈਂ ਗਾਜਰਾਂ ਚੀਰ ਰਹੀ ਸੀ।
ਅਸੀਂ ਚੀਜ਼ ਧਨੀਆ,
ਠੰਡ ਚ ਬ- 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 ਬੁਰਾ ਹੀ ਹਾਲ ਆ।
ਅਸੀਂ ਚੁਗਦੇ ਧਨੀਆ
ਇੱਧਰ ਮੰਮਾ ਸਾਡੇ ਚੁੱਕ ਰਹੇ ਆ ਧਨੀਆ।
ਧਨੀਆ।
ਉਹ ਭੱਜ ਗਿਆ ਉਧਰ।
ਹਾਂ, ਵੰਸ਼ ਵੇਖੇ ਟਰੈਕਟਰ ਲੈ ਕੇ ਮੰਮਾ ਚਲੇ ਗਿਆ ਉਧਰ। ਇਸ ਵੇਲੇ ਕੀ ਹੋ ਜਾਂਦਾ, ਧੁੱਪ 'ਚ ਫਿਰ ਵੀ ਥੋੜੀ ਠੰਡ ਘੱਟ ਲੱਗਦੀ, ਜਦੋਂ ਧੁੱਪ ਚੱਲ ਜਾਂਦੀ ਆ ਨਾ, ਉਹ ਕੁਲਫੀ ਜੰਮ ਜਾਂਦੀ ਫਿਰ ਤੇ।
ਜਾਲੀ ਲੱਗੀ ਹੋਈ ਆ।
ਪਰਸੋਂ ਤੱਕ ਛੁੱਟੀ ਆ ਸਾਨੂੰ।
ਹੈ?
ਪਰਸੋਂ ਛੁੱਟੀ ਆ।
ਸੋਮਵਾਰ ਦੀ ਛੁੱਟੀ ਹੈ ਛੱਬੀ ਜਨਵਰੀ ਦੀ, ਮਿਲਾ ਸੈਲੀਬ੍ਰੇਟ ਨਹੀਂ ਕਰਨਾ ਹੋਣਾ ਫਿਰ ਛੁੱਟੀ ਕਰਤੇ ਵੱਡੇ
ਕਰਨਾ ਤੂੰ।
ਛੁੱਟੀ ਉਹਨੇ ਤਾਂ ਉਦੋਂ ਅੱਠ
ਬੱਚਿਆਂ ਨੇ।
ਨਹੀਂ, ਹਾਂ।
ਵਜੇ ਉੱਠੇ ਆ ਨਾ, ਜਦੋਂ ਛੁੱਟੀ ਹੋਇਆ ਅੱਠ ਵਜੇ ਉੱਠੇ ਆ ਨਾ।
ਹੈਂ ਮੰਮਾ ਨਾ ਨਹੀਂ, ਦੂਜਾ ਆਪਣੇ ਕੀ ਆ, ਆਪਣੇ ਉਹੀ ਗੱਲ, ਆਪਣੇ ਬੱਚਿਆਂ ਨੇ ਨਹੀਂ ਜਾਣਾ ਹੁੰਦਾ ਤੇ ਫਿਰ ਸਰਦਾਰ ਜੀ ਨੇ, ਪਾਪਾ ਜੀ ਨੇ ਜਾਣਾ ਹੁੰਦਾ। ਸਾਡਾ ਤਾਂ ਉਹੀ ਟਾਈਮ ਆ, ਸਾਨੂੰ ਤਾਂ ਉੱਠਣਾ ਹੀ ਪੈਣਾ ਛੇ ਵਜੇ।
ਅਸੀਂ ਦਾਦੂ ਨਾਲ ਭੱਜਾਂਗੇ।
ਮੈਂ
ਅੱਜ ਦਾਦੂ ਨਾਲ ਚੱਲ ਜਾਂਗੇ।
ਹਾਂਜੀ ਪਾਪਾ
ਸਵੇਰੇ ਸੰਡੇ ਪਾਪਾ ਘਰੇ ਹੀ ਆ ਸਵੇਰੇ।
ਨਹੀਂ, ਪਰਸੋਂ ਚੱਲ ਜਾਂਗੇ।
ਸਵੇਰੇ ਤਾਂ ਚੱਲ ਘਰੇ ਹੀ ਆ।
ਮੰਮਾ,
ਕਹਿੰਦਾ ਸੀ ਮੈਂ ਛੁੱਟੀ ਕਰੂੰਗਾ।
ਹਾਂ ਹਾਂ ਸੰਡੇ ਦੀ ਕਰਿਆ ਕਰਨ।
ਮੰਮਾ,
ਹਾਂਜੀ ਦੱਸੋ ਜੀ।
ਮੈਂ ਕਿਹਾ ਪਰਸੋਂ ਦਾਦੂ ਨਾਲ ਚੱਲ ਜਾਂਗੇ ਦੁਕਾਨ ਤੇ।
ਨਾ ਬਈ ਰਹਿਣ ਦੋ, ਫੇਰ ਦਾਦੂ ਕੰਮ ਤਾਂ ਨਹੀਂ ਕਰਦਾ।
ਦਾਦੂ ਨੇ ਕਦੋਂ ਘਰੇ ਰਹਿੰਦਾ। ਅੱਛਾ, ਪਰਸੋਂ ਨੂੰ, ਪਰਸੋਂ ਨੂੰ ਚੱਲ ਜਾ, ਚੱਲ ਚੱਲ ਜਾ, ਆਪਾਂ ਸੌਖੇ ਰਹਾਂਗੇ।
ਹੈਂ ਫੇਰ ਦਾਦੂ ਜੀ ਕੰਮ ਤਾਂ ਨਹੀਂ ਕਰਦੇ, ਦਾਦੂ ਤੁਹਾਨੂੰ ਹੀ ਸਾਂਭੂਗਾ ਦੋਨਾਂ ਜਣਿਆਂ ਨੂੰ। ਹੈਂ ਦਾਦੂ ਨੇ ਕਹਿਣਾ ਮੈਂ ਘਰੇ ਹੀ ਠੀਕ ਆ।
ਮੈਂ ਤੇ ਮੈਂ
ਉਹ ਬਾਪੂ ਬੋਲਣ ਵਾਲਾ ਨਹੀਂ ਭੁੱਲਦਾ।
ਕਿਹੜਾ?
ਵੰਸ਼ ਲੈ ਕੇ ਗਿਆ।
ਆਹੋ ਸਹੀ ਗੱਲ ਆ।
ਚੇਤਾ ਵੰਸ਼ ਨੂੰ ਲੈ ਕੇ ਗਿਆ ਸੀ ਜਿਹੜਾ।
ਹੈਂ।
ਕੀ ਹੋਇਆ?
ਹਾਂ ਕਵੇ ਆਹ ਖਾਣਾ ਉਹ ਖਾਣਾ।
ਨਹੀਂ,
ਹਾਂ ਅੱਛਾ ਹਾਂ ਨਹੀਂ ਆ ਫਿਰ ਜਵਾਕ ਫਿਰ ਨਾਲ ਹੀ ਦੁਕਾਨ ਵਾ, ਫਿਰ ਜਵਾਕਾਂ ਨੂੰ ਤਾਂ ਪਤਾ ਹੀ ਆਹ ਖਾਣਾ ਹੁਣ ਮੈਂ ਉਹ ਖਾਣਾ, ਫਿਰ ਖਰਾਬ ਹੁੰਦੇ ਬਾਅਦ ਚ ਖਾ ਪੀ ਕੇ।
ਕਹਿੰਦਾ
ਆਪਦੀ ਜੀਪ ਉਹ ਖੜੀ ਕਰ ਗਿਆ ਵਾ।
ਇੰਨੀ ਠੰਡ, ਪਤੰਗ ਹੀ ਕੰਬੀ ਜਾਂਦੀ ਹੈ ਜੇ।
ਉਹ ਤਾਂ ਬੰਦੇ ਕੰਬਣ ਨੇ, ਪਤੰਗ ਤੇ ਕੰਬੂਗੀ।
ਹੂੰ ਹੈ ਆਹੋ ਆ ਵੇਖ ਆ ਜਿਹੜੀ ਆਪਾਂ ਨੂੰ ਕਹਿੰਦੀ ਹੁੰਦੀ ਠੰਡ ਹੈ ਨਹੀਂ, ਮੰਮਾ ਠੰਡ ਹੈ ਹੀ ਨਹੀਂ, ਹੈ ਹੀ ਨਹੀਂ।
ਅੱਜ ਲੱਗਿਆ ਪਤਾ?
ਹੁਣ ਜ਼ੁਕਾਮ ਵੀ ਲੱਗ ਗਿਆ, ਖੰਘ ਵੀ ਲੱਗ ਗਈ ਆ ਦੋਨਾਂ ਜਣਿਆਂ ਨੂੰ।
ਹੁਣ ਵੇਖੀ ਤੂੰ, ਦੂਜਾ ਕੰਮ ਵੀ ਤਿਆਰ ਹੀ ਆ।
ਆਹੋ ਹੋਰ ਪਾਪਾ ਕਹਿੰਦਾ ਮੈਂ ਐਤਕੀ ਦਵਾਈ ਨਹੀਂ ਲਿਆ ਕੇ ਦੇਣੀ, ਕੈਪ ਨਹੀਂ ਨਾ ਪਾਉਂਦੀ ਗੀ।
ਬਥੇਰਾ ਕਿਹਾ ਸੀ ਇਹਨੇ।
ਦਵਾਈ ਸਾਡਾ ਕੰਬਲ ਹੀ ਆ।
ਹਾਂ ਕੰਬਲ।
ਹਾਂ ਬਈ, ਕੀ ਕਰਦੇ?
ਅੱਗੇ ਕਾਪੇ ਖਾ ਲੈਂਦੀ ਹੁੰਦੀ ਆ, ਅੱਜ ਉਹਨੂੰ ਵੀ, ਉਹ ਵੀ ਠੀਕ ਨਹੀਂ ਗੀ।
ਅੱਛਾ, ਨਾ ਪਾ ਟੋਪੀ ਕੋਟੀ, ਹੋਰ ਕੋਈ ਗੱਲ ਨਹੀਂ।
ਦੋਨਾਂ ਨੂੰ ਖਵਾ ਰਹੀ। ਕਹਿੰਦੀ ਖਾਣੀ ਨਹੀਂ, ਮੈਂ ਕਿਹਾ ਦਵਾਈ ਦਊਂਗੀ ਫੇਰ ਹੀ ਹਨਾ, ਥੋੜੀ ਰੋਟੀ ਤਾਂ ਖਾਓ।
ਸਵੇਰੇ ਲੈ ਕੇ ਜਾਊਂਗਾ ਡਾਕਟਰ ਕੋਲ, ਵੇਖੀ ਆਈ ਜਦੋਂ ਲਾਇਆ ਨਾ ਇੰਜੈਕਸ਼ਨ ਉਹਨੇ
ਅੱਜ ਮੈਂ ਇਹਨੂੰ ਉਦੋਂ ਦੀ ਕਹਿਣ ਡਈ, ਮੈਂ ਰੂਹ ਤੈਨੂੰ ਜ਼ੁਕਾਮ ਖੰਘ ਲੱਗ ਜਾਣਾ ਪੁੱਤ।
ਤਾਂ ਉਹਦੇ ਨੂੰ ਵੀ ਠੰਡ ਬਹੁਤ ਹੁੰਦੀ ਆ। ਸਰਦਾਰ ਜੀ।
ਖਾ ਲਈ? ਇਹਦੀ ਮਸ਼ੀਨ ਵੱਡੀ ਆ, ਉਹਦੀ ਮਸ਼ੀਨ ਵੱਡੀ ਆ, ਛੇਤੀ ਖਾ ਲੈਂਦੀ ਆ। ਇੱਕ ਆ ਇੱਕ ਸਾਡੀ ਨਿੱਕੀ ਜਿਹੀ ਕੁੜੀ ਹੈ ਰੀਸੇ ਕਹਿੰਦੇ ਅੱਜ ਮੈਨੂੰ ਵੀ ਖਵਾਓ ਰੋਟੀ।
ਬਾਤ ਕਰ।
ਹੂੰ,
ਤੁਸੀਂ ਬਾਅਦ ਚ ਖਾਣੀ ਆ ਰੋਟੀ?
ਨਵਾਜ਼ ਕੱਟ ਕਰ।
ਆਵਾਜ਼ ਘੱਟ ਕਰ।
ਆਵਾਜ਼ ਘੱਟ ਕਰ ਨਾ, ਆਵਾਜ਼ ਘੱਟ ਕਰਕੇ ਕੀ ਸੁਣੇਗਾ ਉਹਦਾ? ਹੈ
ਨਹੀਂ।
ਹਮ।
ਬਾਤ
ਅੱਛਾ ਆ ਲੈ, ਆ ਲੈ। ਅੱਛਾ, ਵੱਧ ਵੱਧ ਕਰ, ਜਿਆਦੀ ਕਰ।
ਗੁੱਸੇ ਹੋ ਗਿਆ, ਗੁੱਸੇ ਗੁੱਸੇ ਹੋ ਗਿਆ ਹੈ।
ਓਏ ਨਾ ਨਾ, ਉਹ ਗਈ।
ਹੂੰ
और नहीं है।
ਹੂੰ
ਚਲ ਖਾ ਲੋ, ਖਾ ਲੋ, ਦੋਨੇ ਨੇ ਖਾ ਲੋ ਮੇਰਾ ਬੇਟਾ।
ਕਹਿੰਦੇ ਅਸੀਂ ਚੂਰੀ ਖਾਣੀ ਆ ਦੋਨੇ ਜਣੇ, ਜਦੋਂ ਜਵਾਕ ਠੀਕ ਨਹੀਂ ਨਾ ਹੁੰਦੇ। ਦੇਖੋ, ਕਾਫੀ ਦੀ ਫਰਮਾਇਸ਼ ਵੀ ਆਈ ਆ, ਕਾਫੀ ਵੀ ਬੀਟ ਕਰ ਰਹੇ ਆ।
ਕੌਫੀ ਪੀਣੀ ਹੈ ਕੋਈ?
ਹੱਥ ਵੀ ਸਾਰਾ ਲਬੇੜ ਲਿਆ ਤੁਸੀਂ, ਆ ਉਂਗਲ ਦੇਖਿਓ। ਹਾਂ, ਪਰਲੀ ਪਹਿਲਾਂ ਵਾਲੀ।
ਚਲੋ ਕੋਈ ਨਹੀਂ।
ਹੋਰ ਮੈਨੂੰ ਉੱਠਣ ਹੀ ਨਹੀਂ ਦੇ ਰਿਹਾ, ਬੁਖਾਰ ਵਾ ਨਾ, ਤੇ ਕਹਿੰਦਾ ਮੰਮਾ ਤੂੰ ਹੀ ਵੀ ਮੈਨੂੰ ਸਵਾ ਦੇ, ਠੀਕ ਨਹੀਂ ਗਾ ਮੁੰਡਾ।
ਸੋਨਾ ਤੇ ਮੈਂ ਕੌਫੀ ਕੌਣ ਪੀਊਗਾ?
ਹੂੰ ਆ
ਆਲੇ ਲਾ ਜੋਰ ਤੇ ਫੇਰ ਹੀ ਬਣੂਗੀ।
मैं ਬਾਹਰ ਬਾਤ ਕਰ।
ਅੱਛਾ, ਲਓ ਜੀ, ਟੀਵੀ ਦੀ ਆਵਾਜ਼ ਕਰ ਕਹਿੰਦਾ ਪਹਿਲਾਂ। ਲਓ ਜੀ, ਆਪਾਂ ਕਰਦੇ ਹਾਂ ਹੁਣ ਅੱਜ ਦੇ ਵਲੌਗ ਦੀ ਐਂਡਿੰਗ। ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਅਗਰ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ ਬਾਏ।